ਸੋਢੀ ਸੁਲਤਾਨ ਸਤਿਗੁਰੂ ਸਹੈਫਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸਤਖੰਡ ਸ੍ਰੀ ਹਰਮੰਦਰ ਸਾਹਿਬ ਮੇਰੀ 피ਰੇ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਵਿਖੇ ਤਨ ਤਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੇ ਸੰਗਤ ਹੱਥ ਜੋੜ ਆਦਬ ਸਤਕਾਰ ਸਹਿਤ ਹੱਥ ਜੋੜ ਕੇ ਸਤਿਗੁਰਾਂ ਨੂੰ ਸੀਸ ਝੁਕਾ ਕੇ ਬਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਸਮੁੱਚੀ ਕੌਮ ਵਾਸਤੇ ਸੁਪੁੱਛੇ ਪੰਥ ਵਾਸਤੇ ਬਹੁਤ ਹੀ ਪਾਵਨ ਪਵਿੱਤਰ ਦਿਹਾੜਾ ਹੈ ਬਹੁਤ ਵੱਡੀ ਸਿੱਖਿਆ ਪੰਥ ਨੂੰ ਅੱਜ ਦੇ ਸ਼ੁਭ ਦਿਹਾੜੇ ਤੋਂ ਮਿਲਦੀ ਹੈ ਕਿ ਧੰਨ ਸਤਿਗੁਰੂ ਪੁਰਵਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੋ ਮਹਾਨ ਮਹਾਪੁਰਖ ਬ੍ਰਹਮ ਗਿਆਨੀ ਪੱਪਾ ਬੁੱਢਾ ਸਾਹਿਬ ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਪਾਸੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਨੀਮ ਰਖਾਈ ਇਤਿਹਾਸ ਦਾ ਜ਼ਿਕਰ ਹੈ ਕਿਸੇ ਰਾਜ ਨਹਿ ਹੱਥ ਲਗਾਇਓ ਬੁੱਢੇ ਆਉ ਗੁਰਦਾਸ ਬਣਾਇਓ ਇਹ ਜਿਹੜਾ ਪਾਵਨ ਪਵਿੱਤਰ ਸਥਾਨ ਹੈ ਤਖਤ ਸਾਹਿਬ ਹੈ ਇਹ ਕਿਸੇ ਰਾਜ ਮਿਸਤਰੀ ਨੇ ਨਹੀਂ ਬਣਾਇਆ ਇਹ ਦਿਨ ਸਤਿਗੁਰਾਂ ਨੇ ਆਪ ਆਪਣੇ ਕਰ ਕਮਲਾਂ ਦੇ ਨਾਲ ਰੱਖੀ ਤੇ ਉਸਾਰੀ ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ ਨੇ ਕੀਤੀ ਹੈ ਕਿਸੇ ਮਿਸਤਰੀ ਨੇ ਤਖਤ ਸਾਹਿਬ ਦੇ ਇਸ ਥੜੇ ਨੂੰ ਹੱਥ ਨਹੀਂ ਲਾਇਆ ਨਿਗਰਾਨੇ ਧੰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਇਸਾਰੀ ਉਸਾਰੀ ਦੀ ਸੇਵਾ ਹੋਈ 11 ਸਾਲ ਦੀ ਸਤਿਗੁਰਾਂ ਦੀ ਜੋ ਸੰਸਾਰਕ ਸਰੀਰਕ ਉਮਰ ਹੈ ਪਰ ਸਤਿਗੁਰੂ ਇਸ தਖਤ ਤੇ ਬਰਾਜਮਾਨ ਹੋਏ ਭਾਈ ਨੱਥਾ ਭਾਈ ਅਬਦੁੱਲਾ ਜੀ ਨੇ ਬਹੁਤ ਸੁੰਦਰ ਲਿਖਿਆ ਹੈ ਉਹ ਕਹਿੰਦੇ ਸੱਚਾ ਤਖਤ ਸੁਹਾਇਓ ਸ੍ਰੀ ਗੁਰਪਾਇਕ ਹੈ ਸ਼ਬਦ ਵਰਨੀ ਨਹ ਜਾਏ ਕਹੂੰ ਕਿਆ ਗਾਇਕ ਹੈ ਰਵਸਸ ਭੈ ਮਲੀਣ ਸੁਦਰਸ਼ ਦਿਖਾਏ ਕੈ ਮੀਰ ਅਬਦੁੱਲ ਔਨਥ ਜਸ ਕਹੇ ਸੁਣਾ ਇੱਕ ਹੈ ਸਤਿਗੁਰੂ ਤਖਤ ਤੇ ਬਰਾਜਮਾਨ ਹੋਏ ਤੇ ਸਿੱਖੀ ਦੇ ਕੁਤਬੀ ਸਤਾਰੇ ਆਦ ਸਿੱਖ ਇੰਦਰੀਜਿਤ ਸਿੱਖ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਪਹਿਲੇ ਗ੍ਰੰਥੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਮੇਰੇ ਪੀਰ ਤੇ ਮਾਲਕ ਸਤਿਗੁਰੂ ਨੂੰ ਇਸ ਤਖਤ ਤੇ ਮੇਰੇ ਅਤੇ ਪੀਰੇ ਦੀਆਂ ਦੋ ਕੁਰਬਾਨਾਂ ਧਾਰਨ ਕਰਵਾਈਆਂ 1606 ਈਸਵੀ 11 ਸਾਲ ਦੀ ਸਤਿਗੁਰਾਂ ਦੀ ਸਰੀਰਕ ਉਮਰ ਹੈ ਤੇ ਸਤਿਗੁਰੂ ਜੀ ਤਖਤ ਤੇ ਬਰਾਜਮਾਨ ਹੋਏ ਢਾਡੀਆਂ ਨੇ ਵਾਰ ਗਾਈ ਦੋ ਤਲਵਾਰੀ ਬੱਤੀਆਂ ਇੱਕ ਮੀਰੀ ਦੀ ਇੱਕ ਪੀਰ ਦੀ ਇੱਕ ਅਜਮਤ ਦੀ ਇੱਕ ਰਾਜ ਦੀ ਇੱਕ ਰਾਖੀ ਕਰੇ ਵਜ਼ੀਰ ਦੀ ਹਿੰਮਤ ਬਾਹ ਕੋਟ ਗੜ ਦਰਵਾਜਾ ਬਲਖ ਬਖੀਰ ਦੀ ਨਾਲ ਸਿਪਾਹੀ ਨੀਲ ਨਲ ਮਾਰ ਦੁਸ਼ਟਾਂ ਕਰੇ ਤਾਗੀਰ ਦੀ ਪੱਕ ਤੇਰੀ ਕੇ ਜਹਾਂਗੀਰ ਦੀ ਗੁਰਮੁਖੋ ਵੇ ਸਖਤ ਨੇ ਔਰ ਸਖਤ ਸਤਗੁਰਾਂ ਦਾ ਬਿਰਾਜਮਾਨ ਹੋਣਾ ਤੇ ਮੇਰੇ ਪੀਰ ਦੀਆਂ ਦੋ ਕ੍ਰਿਪਾਨਾਂ ਸਤਿਗੁਰਾਂ ਨੇ ਧਾਰਨ ਕਰਕੇ ਤੇ ਦਿੱਲੀ ਦੇ ਤਖਤ ਨੂੰ ਇੱਕ ਬਹੁਤ ਵੱਡਾ ਚੈਲੰਜ ਕੀਤਾ ਉਸ ਦਿਨ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕੀਤੀ ਕਿਨਕਲਾਬੀ ਯੁੱਗ ਦੀ ਸ਼ੁਰੂਆਤ ਮੇਰੇ ਪੀਰ ਦੇ ਮਾਲਕ ਨੇ ਤਖਤ ਤੇ ਬਰਾਜਮਾਨ ਹੋ ਕੇ ਤੇ ਮੇਰੇ ਪੀਰ ਦੀਆਂ ਦੋ ਕ੍ਰਿਪਾਨਾਂ ਧਾਰਨ ਕੀਤੀਆਂ ਪੀਰ ਦੀ ਕ੍ਰਿਪਾਨ ਅਧਿਆਤਮਿਕਤਾ ਦੀ ਨਿਸ਼ਾਨੀ ਤੇ ਮੀਰੀ ਦੀ ਕਿਰਪਾਨ ਬਾਦਸ਼ਾਹਤ ਦੀ ਨਿਸ਼ਾਨੀ ਸਿੱਖ ਨੇ ਬਾਦਸ਼ਾਹਤ ਭੋਗਦਿਆ ਹੋਇਆ ਸਿੱਖ ਨੇ ਰਾਜ ਭਾਗ ਭੋਗਦਿਆ ਹੋਇਆ ਕਦੇ ਵੀ ਧਰਮ ਦਾ ਪੰਡਾ ਨਹੀਂ ਛੱਡਣਾ ਅਧਿਆਤਮਿਕਤਾ ਦਾ ਪੰਡਾ ਨਹੀਂ ਛੱਡਣਾ ਇਸੇ ਕਰਕੇ ਸਾਨੂੰ ਸਤਿਗੁਰਾਂ ਨੇ ਮੀਰੀ ਅਤੇ ਪੀਰੀ ਦਾ ਬਹੁਤ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਕਿ ਜਿੱਥੇ ਸਿੱਖ ਰਾਜ ਭਗਤ ਦਾ ਮਾਲਕ ਬਣੇ ਜਿੱਥੇ ਸਿੱਖ ਵੱਡੇ ਵੱਡੇ ਅਹੁਦੇਾਂ ਤੇ ਬਰਾਜਬਾਨ ਹੋਵੇ ਉੱਥੇ ਸਿੱਖ ਕਦੇ ਵੀ ਆਪਣੇ ਗੁਰੂ ਦਾ ਪੰਡਾ ਨਾ ਛੱਡੇ ਅਧਿਆਤਮਿਕਤਾ ਦਾ ਪੰਡਾ ਨਾ ਛੱਡੇ ਆਪਣੇ ਮਨ ਵਿੱਚੋਂ ਕਦੇ ਵੀ ਉਸ ਦਾਤਿਆਂ ਨੂੰ ਉਸ ਪਰਮੇਸ਼ਰ ਨੂੰ ਵਸਾਰੇ ਨਾ ਆਪਣੇ ਮਨ ਵਿੱਚ ਇਹ ਭੈਰ ਰੱਖ ਕੇ ਚੱਲੇ ਕਿ ਜੇਕਰ ਮੇਰੇ ਕੋਲ ਅੱਜ ਬਾਦਸ਼ਾਹਤ ਹੈ ਤੇ ਇਹ ਕੇਵਲ ਪਰਮੇਸ਼ਰ ਦੀ ਕਿਰਪਾ ਨਾਲ ਹੈ ਕੇਵਲ ਗੁਰੂ ਦੀ ਕਿਰਪਾ ਨਾਲ ਹੈ ਜੇਕਰ ਗੁਰੂ ਦੀ ਕਿਰਪਾ ਨਹੀਂ ਹੋਏਗੀ ਤਾਂ ਸਾਡੇ ਕੋਲ ਗੁਰਮੁਖੋ ਰਾਜ ਭਾਗ ਬਾਦਸ਼ਾਹਤ ਵੀ ਨਹੀਂ ਰਹੇਗੀ ਜਿੱਥੇ ਅੱਜ ਸਤਿਗੁਰੂ ਤਖਤ ਤੇ ਬਰਾਜਮਾਨ ਹੋਏ ਮੀਰੀ ਤੇ ਪੀਰੀ ਦੀਆਂ ਦੋ ਕਿਰਪਾ ਨਾਲ ਧਾਰਨ ਕਰਕੇ ਸਾਨੂੰ ਇੱਕ ਪਾਵਨ ਪਵਿੱਤਰ ਸੂਧਾਰਤ ਬਖਸ਼ਿਸ਼ ਕੀਤਾ ਉੱਥੇ ਅੱਜ ਦੇ ਦਿਨ ਮੇਰੇ ਪੀਰ ਦੇ ਮਾਲਕ ਨੇ ਆਪ ਕਿਰਪਾਨਾ ਧਾਰਨ ਕੀਤੀਆਂ ਤੇ ਸਮੁੱਚੇ ਸਿੱਖਾਂ ਨੂੰ ਸ਼ਸਤਰ ਧਾਰੀ ਹੋਣ ਦੇ ਹੁਕਮ ਨਾਮੇ ਵਿਜਾਰੀ ਕੀਤੇ ਸਨ ਕਿ ਸਮੁੱਚੇ ਸਿੱਖ ਸ਼ਸਤਰ ਧਾਰੀ ਹੋਣ ਬਾਬਾ ਬੁੱਢਾ ਜੀ ਵਰਗੇ ਭਾਈ ਗੁਰਦਾਸ ਸਾਹਿਬ ਜੀ ਵਰਗੇ ਬ੍ਰਹਮ ਗਿਆਨੀ ਮਹਾਂਪੁਰਖਾਂ ਨੇ ਵੀ ਉਸ ਦਿਨ ਆਪਣਾ ਗੱਤਰੇ ਕਿਰਪਾਨਾ ਧਾਰਨ ਕੀਤੀਆਂ ਸਨ ਜਦੋਂ ਆਪਕੇ ਦਰਸ਼ਨ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਆਉਂਦੇ ਹੋ ਹਰ ਰੋਜ਼ ਸ਼ਾਮ ਨੂੰ ਦਰਸ਼ਨ ਕਰਵਾਏ ਜਾਂਦੇ ਨੇ ਪਾਵਨ ਸ਼ਸਤਰਾਂ ਦੇ ਕਿੱਥੇ ਆਪ ਜੀ ਸਤਿਗੁਰਾਂ ਦੇ ਜੋ ਸ਼ਸਤਰ ਨੇ ਉਹਨਾਂ ਦੇ ਦਰਸ਼ਨ ਕਰਦੇ ਹੋ ਸ਼ਹੀਦ ਸਿੰਘਾਂ ਦੇ ਸ਼ਸਤਰ ਦਰਸ਼ਨ ਕਰਦੇ ਹੋ ਉੱਥੇ ਬਾਬਾ ਬੁੱਢਾ ਸਾਹਿਬ ਦੀ ਸ੍ਰੀ ਸਾਹਿਬ ਦੇ ਵੀ ਦਰਸ਼ਨ ਕਰਦੇ ਹੋ ਜਿਹੜੀ ਸ੍ਰੀ ਸਾਹਿਬ ਜੋ ਰੋਜ਼ਾਨਾ ਚੌਂਕੀ ਸਾਹਿਬ ਹਰਮੰਦਰ ਸਾਹਿਬ ਜੀ ਦੀਆਂ ਪ੍ਰਕਰਮਾ ਕਰਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜਾ ਕੇ ਅਰਦਾਸ ਕਰਦੀ ਹੈ ਔਰ ਚੌਂਕੀ ਸਾਹਿਬ ਦੀ ਅਗਵਾਈ ਬਾਬਾ ਬੁੱਢਾ ਸਾਹਿਬ ਦੀ ਸਿਹਤ ਸਾਫ਼ ਕਰਦੀ ਹੈ ਇਹ ਸਤਿਗੁਰਾਂ ਦਾ ਹੁਕਮ ਸੀ ਕਿ ਸਿੱਖ ਸ਼ਕਤ ਤਤਾਰੀ ਹੋਣ ਇੱਕ ਹੋਰ ਹੁਕਮ ਜਾਰੀ ਕੀਤਾ ਕਿ ਅੱਜ ਤੋਂ ਬਾਅਦ ਸਾਡੇ ਕੋਲ ਚੰਗੇ ਸੈਇਤਰ ਚੰਗੇ ਘੋੜੇ ਤੇ ਚੰਗੇ ਜਵਾਨ ਭੇਜੇ ਜਾਣ ਕਿਉਂਕਿ ਹੁਣ ਇੱਕ ਜੰਗ ਦੀ ਸ਼ੁਰੂਆਤ ਹੋਣ ਲੱਗੀ ਹੈ ਤੇ ਸਾਨੂੰ ਹੋਰ ਨਾ ਵਸਤੂਆਂ ਦੀ ਲੋੜ ਨਹੀਂ ਸਾਨੂੰ ਚੰਗੇ ਜਵਾਨ ਚੰਗੇ ਸੈਇਤਰ ਚੰਗੇ ਘੋੜਿਆਂ ਦੀ ਲੋੜ ਹੈ ਜਥਿਆ ਦੇ ਰੂਪ ਵਿੱਚ ਉਸ ਦਿਨ ਸਿੱਖ ਆਏ ਤੇ ਇਤਿਹਾਸ ਕਹਿੰਦਾ ਕਿ ਸਭ ਤੋਂ ਵੱਡਾ ਜਥਾ ਬਹਾਦਰ ਬਾਬਾ ਬਿਦੇ ਚੰਦ ਸਾਹਿਬ ਜੀ ਲੈ ਕੇ ਪਹੁੰਚੇ। ਔਰ ਆਜਦੇ ਦਿਨ ਗੁਰਮੁਖੋ ਢਾਡੀਆਂ ਨੂੰ ਜਨਮ ਦਿੱਤਾ ਹੈ ਪੀਰੀ ਪੀਰ ਦੇ ਮਾਲਕ ਸਾਤ ਗੁਰੂ ਨੇ। ਖਾਤੀਆਂ ਤੇ ਬਿਠਾ ਕੇ ਢਾਡੇ ਪਾਏ ਨੱਥਾ ਪਾਏ ਅਬਦੁੱਲਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਲਾਂਦਾ ਗਿਆ। ਔਰ ਢਾਡੇ ਯੁੱਗ ਦੀ ਸ਼ੁਰੂਆਤ ਵੀ ਅਗਦੇ ਦਿਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਕੀਤੀ ਹੈ ਗੁਰਮੁਖੋ ਢਾਡੀ ਸਿੰਘ ਕਵੀਸ਼ਰ ਸਿੰਘ ਰਾਗੀ ਸਿੰਘ ਗ੍ਰੰਥੀ ਸਿੰਘ ਪਾਠੀ ਸਿੰਘ ਪ੍ਰਚਾਰਕ ਸਿੰਘ ਕਥਾਵਾਚਕ ਸਿੰਘ ਇਹ ਪ੍ਰਚਾਰਕ ਸਾਡੇ ਕੌਮ ਦੀਆਂ ਪ੍ਰਣਾਲੀਆਂ ਨੇ ਔਰ ਜੋ ਸਾਡੇ ਵੱਲੋਂ ਇਹਨਾਂ ਦਾ ਤਿਰਸਕਾਰ ਕੀਤਾ ਜਾਂਦਾ ਹੈ ਪਾਠੀ ਸਿੰਘਾਂ ਨਾਲ ਤਿਰਸਕਾਰ ਗਰੰਥੀ ਸਿੰਘਾਂ ਨਾਲ ਤਿਰਸਕਾਰ ਪ੍ਰਚਾਰਕਾਂ ਨੂੰ ਸਨਮਾਨ ਨਾ ਦੇਣਾ ਢਾਡੀਆਂ ਨੂੰ ਸਨਮਾਨ ਨਾ ਦੇਣਾ ਗਰੰਥੀ ਸਿੰਘਾਂ ਨੂੰ ਸਨਮਾਨ ਨਾ ਦੇਣਾ ਗੁਰਮੁਖੋ ਇਹ ਬੜਾ ਘਾਟੇ ਵਾਲਾ ਸਾਡੇ ਸਾਰਿਆਂ ਵਾਸਤੇ ਸੌਂਦਾ ਹੈ ਜਿਹੜੀ ਕੌਮ ਆਪਣੇ ਪ੍ਰਚਾਰਕਾਂ ਦਾ ਸਨਮਾਨ ਨਹੀਂ ਕਰੇਗੀ ਉਹ ਕੌਮ ਕਦੇ ਵੀ ਤਰੱਕੀ ਨਹੀਂ ਕਰ ਸਕਦੀ ਕਿਸੇ ਕੌਮ ਕੋਲ ਇੰਨਾ ਅਮੀਰ ਇਤਿਹਾਸ ਨਹੀਂ ਕਿਸੇ ਕੌਮ ਕੋਲ ਇੰਨਾ ਅਮੀਰ ਵਿਰਸਾ ਨਹੀਂ ਕਿਸੇ ਧਰਮ ਦੇ ਕਿਸੇ ਰਹਿਬਰ ਨੇ ਆਪਣੇ ਪ੍ਰਚਾਰਕਾਂ ਨੂੰ ਆਪ ਜਨਮ ਨਹੀਂ ਦਿੱਤਾ ਇਹ مان ਕੇ ਬੰਤੇ ਕੇਵਲ ਸਿੱਖ ਪੰਥ ਨੂੰ ਮਿਲਿਆ ਕਿ ਮੇਰੇ ਪੀਰ ਦੇ ਮਾਲਕ ਸਤਿਗੁਰੂ ਨੇ ਢਾਡੇ ਪ੍ਰਥਾ ਦੀ ਅਰੰਭਤਾ ਕੀਤੀ ਔਰ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਕਵੀਸ਼ਰਾਂ ਨੂੰ ਜਨਮ ਦਿੱਤਾ ਹੈ ਕਿੱਥੇ ਢਾਡੇ ਸਾਨੂੰ ਵਾਰਾਂ ਸੁਣਾ ਕੇ ਸਾਡੇ ਵਿੱਚ ਵੀਰ ਰਸ ਪੈਦਾ ਕਰਦੇ ਨੇ ਉਥੇ ਕਵੀਸ਼ਰ ਸਾਨੂੰ ਸਤਪੁਰਾਂ ਦਾ ਇਤਿਹਾਸ ਕਵਤਾਵਾਂ ਦੇ ਰੂਪ ਵਿੱਚ ਸੁਣਾ ਕੇ ਵੀ ਸਾਨੂੰ ਨਿਹਾਲ ਕਰਦੇ ਨੇ ਸੋ ਗੁਰਮੁਖਵਾਂ ਅੱਜ ਬਹੁਤ ਵੱਡਾ ਦਿਨ ਹੈ ਜਿੱਥੇ ਆਪਾਂ ਅੱਜ ਸਤਪੁਰਾਂ ਦੇ ਪਾਵਨ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਇਸ ਪਾਵਨ ਪਵਿੱਤਰ ਦਿਹਾੜੇ ਤੇ ਜੁੜ ਬੈਠੇ ਆਂ ਉਥੇ ਸਤਪੁਰਾਂ ਦੇ ਹੁਕਮ ਅਨੁਸਾਰ ਸ਼ਾਸਤਰ ਧਾਰੀ ਹੋਈਏ ਸ਼ਾਸਤਰ ਕੇ ਅਧੀਨ ਹੈ ਰਾਜ ਸਿੱਖ ਰਾਜ ਦੀ ਗੱਲ ਕਰਦਾ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਸਤਿਗੁਰ ਕਹਿੰਦੇ ਸ਼ਾਸਤਰ ਕੇ ਅਧੀਨ ਹੈ ਰਾਜ ਜੋ ਨਾ ਧਰੇ ਤਿਸ ਵਿਗਰਸ ਕਾਜ ਰਾਜ ਬਿਨਾਂ ਨਾ ਧਰਮ ਚੱਲੈ ਹੈ ਧਰਮ ਬਿਨਾਂ ਸਭ ਦਲੇ ਬਲੇ ਹੈ ਕੋਈ ਵੀ ਧਰਮ ਜਿਹੜਾ ਉਹ ਰਾਜ ਭਗਤ ਤੋਂ ਬਿਨਾਂ ਨਹੀਂ ਚੱਲਦਾ ਤੇ ਸਾਡੇ ਪੁਰਖਿਆਂ ਨੇ ਇਹ ਦਾਵਾ ਕੀਤਾ ਕਿ ਹਮ ਰਖਤ ਪਾਤਸ਼ਾਹੀ ਦਾਵਾ ਸਾਡੇ ਪੁਰਖਿਆਂ ਨੇ ਪਾਤਸ਼ਾਹ ਬਣ ਦਾ ਬਾਦਸ਼ਾਹਤਾ ਦਾ ਦਾਵਾ ਕੀਤਾ ਸਿੱਖ ਨੇ ਰਾਜ ਭਾਗ ਦੇ ਮਾਲਕ ਬਣਨਾ ਸਿੱਖ ਨੇ ਰਾਜ ਭੋਗਿਆ ਔਰ ਉਸ ਸਿੱਖ ਰਾਗਤ ਜਿਹੜਾ ਰਾਜ ਹੈ ਉਹਦੀ ਰਾਜ ਪ੍ਰਣਾਲੀ ਜਿਹਨੂੰ ਸਮੁੱਚਾ ਸੰਸਾਰ ਅੱਜ ਮੰਨਦਾ ਹੈ ਸਮੁੱਚਾ ਇਤਿਹਾਸ ਮੰਨਦਾ ਹੈ ਕਿ ਉਹ 40 ਸਾਲ ਦਾ ਜਿਹੜਾ ਸਿੱਖ ਰਾਜੇ ਦਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਦਾ ਰਾਜ ਉਹੋ ਜਿਹਾ ਰਾਜ ਕਦੇ ਵੀ ਪਿਛਲੇ ਇਤਿਹਾਸ ਵਿੱਚ ਸੰਸਾਰ ਵਿੱਚ ਨਹੀਂ ਹੋਇਆ ਆਪਾਂ ਰਾਜ ਭਾਗ ਦੇ ਮਾਲਕ ਬਣਨਾ ਹੈ ਲੇਕਿਨ ਸ਼ਾਸਤਰ ਧਾਰੀ ਹੋਣ ਤੋਂ ਬਿਨਾ ਸਾਨੂੰ ਰਾਜ ਭਾਗ ਦੀ ਪ੍ਰਾਪਤੀ ਨਹੀਂ ਹੋ ਸਕਦੀ ਜਿੱਥੇ ਸ਼ਾਸਤਰ ਧਾਰੀ ਹੋ ਕੇ ਅਸੀਂ ਰਾਜ ਭਾਗ ਵੱਲ ਵਧਣਾ ਹੈ ਉਥੇ ਗੁਰੂ ਦਾ ਹੁਕਮ ਮੰਨ ਕੇ ਪ੍ਰਕਲਗੀਧਰ ਪਾਤਸ਼ਾਹ ਨੇ ਵੀ ਹੁਕਮ ਕੀਤਾ ਹੈ ਕੇ ਬਿਨਾ ਸ਼ਖਤਰ ਕੇ ਸੰਗ ਨਰੰਗ ਭੇੜ ਜਾਨੋ ਗਹਿ ਕਾਨਤਾ ਕੋ ਕਿਤੇ ਲੈ ਸਿਧਾਨੋ ਇਹ ਮੋਰ ਆਗਿਆ ਸੁਨ ਹੋਰੇ ਪਿਆਰੇ ਬਿਨਾ ਸ਼ਖਤਰ ਕੇ ਸੰਗ ਨਾ ਦੇਉ ਵਿਦਾਰੇ ਜਬ हमरे दर्शन ਕੋ ਆਵੋ ਹੋਏ ਸੁਚੇਤ ਤਨ ਸ਼ਖਤਰ ਸਜਾਵੋ ਸ਼ਖਤਰ ਤਾਰੀ ਹੋ ਕੇ ਅੰਮ੍ਰਿਤ ਤਾਰੀ ਹੋ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਗੁਰਮਖੋ ਹਰ ਸਾਲ ਪਿਛਲੇ ਸਾਲਾਂ ਤੋਂ ਜੋ ਇਹ ਸੇਵਾ ਆਰੰਭ ਕੀਤੀ ਗਈ ਹੈ ਕਿ ਇਸ ਦਿਹਾੜੇ ਤੇ ਸਤਿਗੁਰਾਂ ਦੇ ਤਖਤ ਬਰਾਜਣ ਔਰ ਮੀਰੀ ਪੀਰ ਦੀਆਂ ਦੋ ਕਿਰਪਾਣਾ ਧਾਰਨ ਕਰਨ ਦੇ ਇਸ ਪਵਿੱਤਰ ਦਿਹਾੜੇ ਤੇ ਸੰਗਤ ਨੂੰ ਸ਼੍ਰੀ ਅਖੰਡ ਪਾਤਸ਼ਾਹ ਜੀ ਦੀ ਸੰਪੂਰਨਤਾ ਤੋਂ ਬਾਅਦ ਸਮਾਗਮ ਦੀ ਸਪਾਪੀ ਦੇ ਉਪਰੰਤ ਸਤਿਗੁਰਾਂ ਦੇ ਮੀਰੀ ਅਤੇ ਪੀਰ ਦੀਆਂ ਦੋ ਜਿਹੜੀਆਂ ਕਿਰਪਾਣਾ ਨੇ ਉਹਨਾਂ ਦੇ ਦਰਸ਼ਨ ਕਰਵਾਏ ਜਾਂਦੇ ਨੇ ਔਰ ਹੁਣ ਵੀ ਆਪ ਸਰਬੱਤ ਸੰਗਤਾਂ ਸਤਿਗੁਰਾਂ ਦੀਆਂ ਮੀਰੀ ਅਤੇ ਪੀਰ ਦੀਆਂ ਕਿਰਪਾਣਾ ਦੇ ਆਪ ਜੀ ਦਰਸ਼ਨ ਕਰੋ ਔਰ ਮਨ ਬਿਰਤੀ ਇਕਾਗਰ ਕਰਕੇ ਜਪੋ ਸਤਨਾਮ ਸ੍ਰੀ ਵਾਹਿਗੁਰੂ ਭਾਈ ਸਾਹਿਬ ਜੀ ਦੇ ਸੱਜੇ ਹੱਥ ਵਿੱਚ ਜਿਹੜੀ ਸ੍ਰੀ ਸਾਹਿਬ ਹੈ ਇਹ ਮੇਰੀ ਪੀਰ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਪੀਰੇ ਦੀ ਸ੍ਰੀ ਸਾਹਿਬ ਹੈ ਪੀਰੇ ਅਧਿਆਤਮਿਕਤਾ ਦੀ ਨਿਸ਼ਾਨੀ ਹੈ ਭਗਤੀ ਦਾ ਪ੍ਰਤੀਕ ਹੈ ਸਤਗੁਰਾਂ ਨੇ ਭਗਤੀ ਦੀ ਅਧਿਆਤਮਿਕਤਾ ਦੀ ਜਿਹੜੀ ਸਿਰਿ ਸਾਹਿਬ ਹੈ ਉਹਨੂੰ ਆਪਣੇ ਗਾਤਰੇ ਧਾਰਨ ਕੀਤਾ ਭਾਈ ਸਾਹਿਬ ਜੀ ਦੇ ਖੱਬੇ ਹੱਥ ਵਿੱਚ ਜਿਹੜੀ ਸਿਰਿ ਸਾਹਿਬ ਹੈ ਇਹ ਮੀਰੀ ਦੀ ਸਿਰਿ ਸਾਹਿਬ ਹੈ ਮੀਰੀ ਅਰਬੀ ਫਾਰਸੀ ਦਾ ਲਫ਼ਜ਼ ਹੈ ਆਮੀਰ ਆਮੀਰ ਜਾਂ ਮੀਰ ਬਾਦਸ਼ਾਹਤ ਦੇ ਨਿਸ਼ਾਨੇ ਇਹ ਸਿਰਿ ਸਾਹਿਬ ਸਤਗੁਰਾਂ ਨੇ ਬਾਦਸ਼ਾਹਤ ਦੀ ਨਿਸ਼ਾਨੀ ਆਪਣੇ ਕਮਰ ਕੱਸੇ ਉਸ ਦਿਨ ਧਾਰਨ ਕੀਤੀ ਜਿਸ ਦਿਨ ਸਤਿਗੁਰਾਂ ਨੇ ਇਹ ਦੋਨੋਂ ਕਿਰਪਾਨਾਂ ਪਾਈਆਂ ਮੇਰੇ ਅਤੇ ਪੀਰੀ ਦੀਆਂ ਦੋਨੋਂ ਕਿਰਪਾਨਾਂ ਸਤਿਗੁਰਾਂ ਨੇ ਆਪਣੇ ਗਾਤਰੇ ਧਾਰਨ ਕੀਤੀਆਂ ਆਪਣੇ ਕਮਰ ਕੱਸੇ ਧਾਰਨ ਕੀਤੀਆਂ ਮੇਰੇ ਅਤੇ ਪੀਰੇ ਦਾ ਬਹੁਤ ਪਾਵਨ ਪਵਿੱਤਰ ਸਿਧਾਂਤ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ ਔਰ ਸਮੁੱਚੇ ਸਿੱਖਾਂ ਨੂੰ ਸ਼ਸਤਰਤਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ ਅੱਜ ਸਤਿਗੁਰਾਂ ਦੇ ਤਖਤ ਬਰਾਜਣ ਮੇਰੇ ਅਤੇ ਪੀਰੇ ਦੀਆਂ ਦੋ ਕਿਰਪਾਆਂਾਂ ਧਾਰਨ ਕਰਨ ਦੀਆਂ ਦਾਸ ਵੱਲੋਂ ਆਪ ਸਮੁੱਚੇ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈਆਂ ਹੋਣ ਅੱਜ ਸ੍ਰੀ ਅਖੰਡ ਪਾਤਸ਼ਾਹ ਜੀ ਦੀ ਸੰਪੂਰਨਤਾ ਹੋਈ ਉਪਰੰਤ ਸਤਿਗੁਰਾਂ ਦੇ ਹਜ਼ੂਰ ਦੀਵਾਨ ਸਜਿਆ ਗੁਰਬਾਣੀ ਕੀਰਤਨ ਹੋਇਆ ਗੁਰੂ ਚਰਨਾਂ ਵਿੱਚ ਅਰਦਾਸ ਹੋਈ ਸਤਿਗੁਰਾਂ ਨੇ ਆਪਣੇ ਪਾਵਨ ਮੁਖ ਵਾਕ ਬਖਸ਼ਿਸ਼ ਕੀਤੇ ਔਰ ਅੱਜ ਸਾਉਣ ਦੇ ਮਹੀਨੇ ਦੀ ਸੰਗਰਾਂਦ ਦਾ ਜਿਹੜਾ ਸ਼ਬਦ ਸੀ ਉਹ ਆਪ ਕੀ ਨਸਰਮਣ ਕੀਤਾ ਹੈ ਔਰ ਸੰਖੇਪ ਇਤਿਹਾਸ ਮੇਰੀ ਅਤੇ ਪੀਰੀ ਦਾ ਔਰ ਸਤਗੁਰਾਂ ਦੇ ਤਖਤ ਬਰਾਜਣ ਦਾ ਆਪ ਸੰਗਤ ਦੇ ਨਾਲ ਸਾਂਝਾ ਕੀਤਾ ਹੈ ਸਮੁੱਚੇ ਖਾਲਸਾ ਪੰਥ ਨੂੰ ਅੱਜ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਭੁੱਲਾ ਚੁੱਕਾ ਦੇਖੇ ਮਾ ਸਭ ਨੂੰ ਜੀ ਆਇਆਂ ਸਭ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ